ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅਸੀਂ ਪੰਜਾਬ ਦੇ ਲੋਕ ਜਦੋਂ ਕਿਤੇ ਚੰਡੀਗੜ੍ਹ ਜਾਂਦੇ ਹਾਂ ਤਾਂ ਸਾਨੂੰ ਹਮੇਸ਼ਾ ਹੀ ਇਹ ਰਹਿੰਦਾ ਹੈ ਕਿ ਸਾਡਾ ਇੱਥੇ ਚਲਾਨ ਹੋਇਆ ਅਤੇ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਨਾਲ ਫਸੇ, ਜਾਂ ਬੈਲਟ ਕਰਕੇ, ਜਾਂ ਰੈੱਡ ਲਾਈਟ ਕਰਕੇ, ਜਾਂ ਇੰਸ਼ੋਰੈਂਸ ਨਾ ਹੋਣ ਕਰਕੇ, ਜਾਂ ਕਿਸੇ ਹੋਰ ਕਰਕੇ। ਲੱਗਦਾ ਇਹ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜੇ ਟਰੈਫਿਕ ਦੇ ਨਿਯਮ ਨੇ ਉਹ ਬਹੁਤ ਸਖਤੀ ਨਾਲ ਲਾਗੂ ਹੋ ਰਹੇ ਹੈ, ਪਰ ਪਾਰਲੀਮੈਂਟ ਦੇ ਵਿੱਚ ਇੱਕ ਸਵਾਲ ਜਿਹੜੇ ਪੁੱਛੇ ਗਏ, ਉਹਦੇ ਜਵਾਬ ਦੇ ਵਿੱਚ ਜਿਹੜੀ Ministry of Road Transport and Highways ਹੈ, ਉਸ ਦੇ ਜਿਹੜੇ ਜਵਾਬ ਨੇ ਉਹ ਇਸ ਗੱਲ ਤੋਂ ਥੋੜ੍ਹਾ ਜਿਹਾ ਵੱਖਰਾ ਸਾਨੂੰ ਦਰਸ਼ਨ ਕਰਾਉਂਦੇ ਹੈ। ਉਹਨਾਂ ਜਵਾਬਾਂ ਦੇ ਵਿੱਚ ਦੱਸਿਆ ਗਿਆ ਕਿ ਚੰਡੀਗੜ੍ਹ ਦੇ ਵਿੱਚ ਦੋ ਲੱਖ ਉੱਨੀ ਹਜ਼ਾਰ ਦੋ ਸੌ ਉਣਾਨਵੇਂ ਜਿਹੜੇ ਵਹੀਕਲਸ ਹੈ ਉਹ ਬਿਨਾਂ ਕਿਸੇ ਇੰਸ਼ੋਰੈਂਸ ਤੋਂ ਚੱਲ ਰਹੇ ਹੈ। ਹੁਣ ਇਹ ਜਿਹੜੇ ਬਿਨਾਂ ਇੰਸ਼ੋਰੈਂਸ ਤੋਂ ਚੱਲਦੇ ਹੈ, ਜਿੱਥੇ ਥਰਡ ਪਾਰਟੀ ਇੰਸ਼ੋਰੈਂਸ ਨਹੀਂ ਹੁੰਦੀ, ਉੱਥੇ ਜਦੋਂ ਕਿਸੇ ਉਸ ਵਹੀਕਲ ਨਾਲ ਕੋਈ ਐਕਸੀਡੈਂਟ ਹੁੰਦਾ, ਉਹ ਕੇਸ ਕਿਤੇ ਕੋਰਟਾਂ 'ਚ ਜਾਂਦੇ ਹੈ, ਤਾਂ ਉਹ ਕੋਰਟਾਂ ਦੇ ਵਿੱਚ ਜਾ ਕੇ ਉਹਦਾ ਪਤਾ ਲੱਗਦਾ ਵੀ ਇਹ ਇਹਦੇ ਕੋਲ ਤਾਂ ਇੰਸ਼ੋਰੈਂਸ ਹੀ ਹੈ ਨਹੀਂ, ਇਹ ਕਿਵੇਂ ਕਰਿਆ ਜਾਵੇ, ਉਹਨਾਂ ਨੂੰ ਕੰਪਨਸੇਸ਼ਨ ਕਿਵੇਂ ਦਿੱਤਾ ਜਾਵੇ। ਬਹੁਤ ਸਾਰੇ ਅੜਿੱਕੇ ਇਸ ਗੱਲ ਦੇ ਉੱਤੇ ਆਉਂਦੇ ਹੈ। ਦੂਜੀ ਗੱਲ ਇਹ ਵੀ ਪਤਾ ਲੱਗੀ ਵੀ ਚੰਡੀਗੜ੍ਹ ਦੇ ਵਿੱਚ ਜਿਹੜੇ ਵਹੀਕਲ ਨੇ ਉਹ ਰਜਿਸਟਰਡ ਐਕਟਿਵ ਵਹੀਕਲ ਜਿਹੜੇ ਹੈ ਉਹ ਚੌਦਾਂ ਲੱਖ ਸਤਾਈ ਹਜ਼ਾਰ ਨੇ, ਅਤੇ ਜਿਹੜੇ ਉੱਥੋਂ ਦੀ ਕੁੱਲ ਜਿਹੜੀ ਵਸੋਂ ਹੈ ਉਹਦੇ ਤੋਂ ਵੀ ਭੋਰਾ ਵੱਧ ਨੇ। ਜਦ ਕਿ ਦੇਸ਼ ਭਰ ਦੇ ਵਿੱਚ ਸਾਰੇ ਜਿਹੜੇ ਭਾਰਤ ਦੇ ਵਿੱਚ ਹੈ ਜਿਹੜੇ ਚੌਦਾਂ ਕਰੋੜ ਇਕੱਤੀ ਲੱਖ ਜਿਹੜੇ ਵਹੀਕਲਸ ਹੈ ਜਿਹੜੇ ਰਜਿਸਟਰਡ ਹੈ। ਸੋ ਜਿਹੜੀਆਂ ਕਾਰਾਂ ਬਣਾਉਣ ਵਾਲੀਆਂ ਕੰਪਨੀਆਂ ਨੇ ਉਹ ਜਿਹੜਾ ਉਹ ਸਾਰੇ ਸਾਡੇ ਇਨਫਰਾਸਟਰਕਚਰ ਨੂੰ ਫੇਲ ਕਰਦੀਆਂ ਜਾ ਰਹੀਆਂ ਨੇ ਇਸ ਗੱਲ ਦੇ ਉੱਤੇ ਕਿ ਉਹਨਾਂ ਦੀ ਵਿਕਰੀ ਉਹਨਾਂ ਨੂੰ ਲੱਗਦਾ ਹੋਊਗਾ ਵੀ ਘੱਟ ਹੋ ਰਹੀ ਹੈ, ਪਰ ਜਿੰਨਾ ਕੁ ਸਾਡਾ ਇਨਫਰਾਸਟਰਕਚਰ ਦੇ ਉੱਤੇ ਧਿਆਨ ਹੈ ਉਹਦੇ ਹਿਸਾਬ ਨਾਲ ਉਹ ਉਹਨਾਂ 'ਤੇ ਦਬਾਅ ਜ਼ਿਆਦਾ ਪਾਉਂਦੀਆਂ ਨੇ। ਅਤੇ ਇਹ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ। ਦੂਸਰੀ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਪੰਜਾਬ ਆਪਣੇ ਭਾਰਤ ਦੇ ਵਿੱਚ ਅਸੀਂ ਦੋ ਤਿੰਨ ਜਿਹੜੇ ਅਖੌਤੀ ਅਧਿਆਤਮਿਕ ਗੁਰੂ ਨੇ ਉਹਨਾਂ ਦੇ ਲੱਛਣ ਤਾਂ ਅਸੀਂ ਸਾਰੇ ਜਣੇ ਜਾਣਦੇ ਹਾਂ। ਇੱਕ ਸਾਡੇ ਡੇਰਾ ਸਿਰਸਾ ਵਾਲੇ ਹੈ ਬਾਬਾ ਰਾਮ ਰਹੀਮ ਜੀ, ਉਹਨਾਂ ਦੇ ਜਿਹੜਾ ਉਹਨਾਂ ਬਾਰੇ ਜਿੰਨਾ ਘੱਟ ਦੱਸਿਆ ਜਾਵੇ ਓਨਾ ਚੰਗਾ ਹੈ, ਕਿਉਂਕਿ ਬੁਰਾਈ ਕਾਹਨੂੰ ਫੈਲਾਉਣੀ ਹੈ ਅਸੀਂ ਨੇ। ਪਰ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਉਹ ਅਧਿਆਤਮਿਕਤਾ ਦੇ ਨਾਂ ਦੇ ਉੱਤੇ ਜੋ ਕਰਮ ਉਹਨੇ ਕੀਤੇ ਹੈ ਅਤੇ ਉਹਦੀ ਸਜ਼ਾ ਵੀ ਉਹਨੂੰ ਮਿਲੀ ਹੈ, ਅਦਾਲਤਾਂ ਨੇ ਵੀ ਉਹਨੂੰ ਦੋਸ਼ੀ ਪਾਇਆ ਅਤੇ ਕਤਲ ਕਰਨ ਲੱਗਿਆਂ ਮਿੰਟ ਨਹੀਂ ਲਾਉਂਦੇ। ਇਹ ਉਹਨਾਂ ਦਾ ਵੀ ਕਿਰਦਾਰ ਹੈ ਸਾਡੇ ਸਾਹਮਣੇ, ਬਾਪੂ ਆਸਾਰਾਮ ਦਾ ਵੀ ਕਿਰਦਾਰ ਹੈ, ਇੱਕ ਦੋ ਹੋਰ ਵੀ ਕਈ ਸਾਰੇ ਇਸ ਤਰ੍ਹਾਂ ਦੇ ਨੰਗੇ ਹੋਏ ਹੈ।
ਤੇ ਸਾਡੇ ਦੇਸ਼ ਦੇ ਵਿੱਚ ਇੱਕ ਸਤਿਗੁਰੂ ਜੀ ਦੇ ਨਾਂ ਦੇ ਉੱਤੇ ਜਿਹੜੇ ਧਿਆਨ ਕੇਂਦਰ ਚਲਾਉਂਦੇ ਆ ਸਾਊਥ ਦੇ ਵਿੱਚ, ਉਹਨਾਂ ਦੇ ਉੱਤੇ ਵੀ ਇਸ ਕਿਸਮ ਦੇ ਇਲਜ਼ਾਮ ਲੱਗਦੇ ਰਹੇ ਹੈ। ਅਸੀਂ ਖੈਰ ਉਹਦੀ ਕੋਈ ਇਸ ਤਰ੍ਹਾਂ ਦੀ ਪੁਸ਼ਟੀ ਤਾਂ ਨਹੀਂ ਕਰਦੇ, ਸੋਸ਼ਲ ਮੀਡੀਆ ਦੇ ਉੱਤੇ ਤੇ ਆਮ ਮੀਡੀਆ ਦੇ ਉੱਤੇ ਉਹ ਆਮ ਪ੍ਰਚਲਿਤ ਨੇ ਤੇ ਜਿਨ੍ਹਾਂ ਦਾ ਉਹਨਾਂ ਕੋਲ ਕੋਈ ਜਵਾਬ ਵੀ ਨਹੀਂ ਗਾ। ਇੱਕ ਵਾਰੀ ਹਾਈ ਕੋਰਟ ਨੇ ਤਾਂ ਬਹੁਤ ਸਖਤ ਹੁਕਮ ਕਰਤੇ ਸੀ, ਪਰ ਉਹ ਨਾਲ ਦੀ ਨਾਲ ਰਾਤ ਨੂੰ ਸੁਪਰੀਮ ਕੋਰਟ ਚਲੇ ਗਏ, ਸੁਪਰੀਮ ਕੋਰਟ ਨੇ ਉਹਨਾਂ ਨੂੰ ਰਾਹਤ ਦੇ ਦਿੱਤੀ। ਉਹਨਾਂ ਦੇ ਹੱਥ ਬਹੁਤ ਲੰਬੇ ਹੈ। ਹੁਣ ਜਿਹੜਾ ਮਸਲਾ ਸਾਹਮਣੇ ਆਇਆ ਹੈ ਐਪਸਟਾਈਨ ਫਾਈਲਾਂ, ਜਿਹੜਾ ਨਾਬਾਲਗ ਲੜਕੀਆਂ ਦੇ ਵੱਡੀ ਪੱਧਰ ਦੇ ਉੱਤੇ ਸ਼ੋਸ਼ਣ ਦਾ ਦੋਸ਼ੀ ਹੈ, ਜਿਹਦੇ ਉੱਤੇ ਦੋਸ਼ ਲੱਗੇ, ਉਹਦੇ ਤੇ ਮੁਕੱਦਮੇ ਚੱਲੇ ਤੇ ਉਹ ਗੱਲ ਫਿਰ ਉਹ ਜੇਲ੍ਹ ਦੇ ਵਿੱਚ ਮਰ ਗਿਆ। ਤੇ ਹੁਣ ਉਹਦੇ ਤੇ ਰੋ ਬਹੁਤ ਸਾਰੇ ਉਹਦੇ ਜਿਹੜੇ ਲੱਖਾਂ ਦੀ ਗਿਣਤੀ 'ਚ ਪੇਜ ਹੈ, ਜਿਹੜੇ ਈਮੇਲਾਂ ਨੇ ਜਿਹੜੀਆਂ, ਹਜ਼ਾਰਾਂ ਦੀ ਗਿਣਤੀ 'ਚ ਵੀਡੀਓਜ਼ ਹੈ ਜਿਹੜੀਆਂ, ਉਹ ਮਿਲ ਰਹੀਆਂ ਨੇ, ਜਾਰੀ ਕਰਨੀਆਂ ਪਈਆਂ ਨੇ ਜਿਹੜਾ ਅਮਰੀਕਾ ਦਾ ਡਿਪਾਰਟਮੈਂਟ ਆਫ ਜਸਟਿਸ ਹੈ ਉਸ ਨੇ। ਸੋ ਉਸ ਜਸਟਿਸ ਨੇ, ਬਾਕੀ ਤਾਂ ਜਸਟਿਸ ਕੋਈ ਕੀਤੀ ਕਿ ਨਾ ਕੀਤੀ, ਕਈ ਲੋਕਾਂ ਨੂੰ ਨੰਗੇ ਜ਼ਰੂਰ ਕਰ ਦਿੱਤਾ। ਬਹੁਤ ਸਾਰੇ ਪੋਲੀਟੀਸ਼ਨ ਨੇ ਉਹਨਾਂ ਦੇ ਵਿੱਚ, ਬਹੁਤ ਸਾਰੇ ਬਿਊਰੋਕਰੈਟ ਨੇ ਤੇ ਬਹੁਤ ਸਾਰੇ ਅਕੈਡਮੀਸ਼ਨ ਵੀ ਉਹਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਦੇ ਨਾਂ ਬੋਲਦੇ ਹੈ। ਇੱਕ ਨਾਂ ਜਿਹੜਾ ਹੁਣ ਦੋ ਤਿੰਨ ਦਿਨਾਂ ਤੋਂ ਬੋਲਿਆ ਹੈਗਾ, ਉਹ ਭਾਰਤੀ ਬੰਦਾ ਹੈਗਾ ਸਾਡਾ ਇੰਡੀਆ ਦਾ, ਉਹਦਾ ਨਾਂ ਹੈ ਦੀਪਕ ਚੋਪੜਾ। ਜਿਹੜਾ ਦੀਪਕ ਚੋਪੜਾ ਹੈ ਉਹ ਭਾਰਤੀ ਅਮਰੀਕੀ ਲੇਖਕ ਹੈ, ਜਾਣੀ ਭਾਰਤ 'ਚ ਜੰਮ ਪਲ ਕੇ ਉੱਥੇ ਚਲਾ ਗਿਆ, ਉੱਥੇ ਜਾ ਕੇ ਉਹ ਇੱਕ ਤਾਂ ਲੇਖਕ ਬਣ ਗਿਆ ਜਿਹਨੇ ਸੱਠ ਤੋਂ ਵੱਧ ਕਿਤਾਬਾਂ ਲਿਖੀਆਂ ਨੇ। ਉਹ ਕਿਤਾਬਾਂ ਜਿਹੜੀਆਂ ਨੇ ਬਹੁਤੀਆਂ ਜਿਹੜੀਆਂ ਅਧਿਆਤਮਿਕਤਾ ਬਾਰੇ ਨੇ, ਰੱਬ ਬਾਰੇ ਹੈ, ਬੁੱਧ ਬਾਰੇ ਨੇ, ਤੇ ਉਹਨੇ ਇੱਕ ਬਹੁਤ ਵੱਡਾ ਗਲੋਬਲ ਐਮਪਾਇਰ ਖੜ੍ਹਾ ਕੀਤਾ ਹੋਇਆ ਹੈ। ਤੇ ਉਹ ਜਿਹੜੀਆਂ ਕਿਤਾਬਾਂ ਛਾਪਦਾ ਬੰਦਾ, ਜਿਹੜੀ ਪਬਲਿਸ਼ਰ ਹੈ ਹਾਰਪਰ ਕੋਲਿਨ, ਉਹਨੇ ਉਸ ਨੂੰ ਮਾਸਟਰ ਟੀਚਰ ਕਿਹਾ ਹੈਗਾ। So master teacher of Eastern philosophy in the Western world, ਜਾਣੀ ਪੱਛਮੀ ਦੁਨੀਆ ਦੇ ਵਿੱਚ ਪੂਰਬੀ ਜਿਹੜੀ ਫਿਲਾਸਫੀ ਹੈ, ਜਿਹਦੇ ਤੇ ਭਾਰਤ ਦੇ ਜਿਹੜੇ ਹਿੰਦੂਤਵੀ ਹੈ ਬਹੁਤ ਜ਼ਿਆਦਾ ਮਾਣ ਕਰਦੇ ਹੈ, ਉਹਦੇ 'ਚ ਦੋਏ ਗੱਲਾਂ ਨੇ। ਇੱਕ ਗੱਲ ਤੇ ਮਾਣ ਕਰਦੇ ਆ, ਜਿਹੜੀਆਂ ਪਦਾਰਥਵਾਦੀ ਫਿਲਾਸਫੀ ਹੈ ਉਹਦਾ ਉਹ ਜ਼ਿਕਰ ਨਹੀਂ ਕਰਦੇ। ਸੋ ਉਸ ਦਾ ਉਹ ਬਹੁਤ ਬੜਾ ਪ੍ਰਚਾਰਕ ਹੈ। ਉਸ ਨੇ ਬਹੁਤ ਸਾਰੇ ਵੈਲਨੈਸ ਸੈਂਟਰ ਖੋਲ੍ਹੇ ਹੋਏ ਹੈ। ਉਹ ਅਧਿਆਤਮਿਕਤਾ ਦੇ ਨਾਂ ਦੇ ਉੱਤੇ ਜਿਹੜੇ ਧਿਆਨ ਕੇਂਦਰਿਤ ਕਰਨ ਵਾਲੇ ਜਿਹੜੇ ਮੈਡੀਟੇਸ਼ਨ ਦੇ ਕੈਂਪ ਨੇ ਉਹ ਵੀ ਲਾਉਂਦਾ ਹੈਗਾ। ਹੁਣ ਉਹਦੇ 'ਤੇ ਇਲਜ਼ਾਮ ਲੱਗਿਆ ਵੀ ਉਹ ਉਹਦੀਆਂ ਵੀ ਈਮੇਲ ਸਾਂਝੀਆਂ ਨੇ ਐਪਸਟਾਈਨ ਦੇ ਨਾਲ, ਹੋਰ ਵੀ ਕਈ ਗੱਲਾਂ।
ਉੱਥੋਂ ਦਾ ਇੱਕ ਟੀਵੀ ਚੈਨਲ ਹੈ ਜਿਹਨੂੰ ਸੀ ਐਨ ਐਨ ਕਹਿੰਦੇ ਹੈ, ਉਸ ਨੇ ਜਦੋਂ ਉਹਨਾਂ ਦਾ ਖੁਲਾਸਾ ਕੀਤਾ ਤਾਂ ਸਾਰੀ ਦੁਨੀਆ 'ਤੇ ਰੌਲਾ ਪੈ ਗਿਆ, ਅਮਰੀਕਾ 'ਚ ਖਾਸ ਤੌਰ 'ਤੇ ਪੈ ਗਿਆ, ਕਿਉਂਕਿ ਉਹਦੀ ਮਸ਼ਹੂਰੀ ਬਹੁਤ ਸੀ ਵੀ ਇਹ ਤਾਂ ਬੰਦਾ ਅਧਿਆਤਮਿਕ ਹੈ, ਅਧਿਆਤਮਿਕ ਸਿੱਖਿਆ ਦਿੰਦਾ ਹੈ ਅਤੇ ਜਿਹੜੀ ਭਗਤੀ 'ਚ ਲੀਨ ਹੋ ਕੇ ਬੰਦੇ ਜਿਹੜੇ ਹੈ ਉਹ ਬਹੁਤ ਕੁਛ ਪ੍ਰਾਪਤ ਕਰਦੇ ਆ, ਉਹਨਾਂ ਦੀ ਸਿਹਤ ਬਹੁਤ ਅੱਛੀ ਰਹਿੰਦੀ ਹੈ, ਪਤਾ ਨਹੀਂ ਕਿੱਦਾਂ ਵਗੈਰਾ। ਫਿਰ ਉਹ ਬੋਲਿਆ ਅਤੇ ਉਹਨੇ ਕਿਹਾ ਵੀ ਨਹੀਂ, ਅਜਿਹਾ ਕੁਛ ਨਹੀਂ, ਉਹਨੇ ਇਨਕਾਰ ਕੀਤਾ ਇਸ ਗੱਲ ਤੋਂ। ਪਰ ਇੱਕ ਜਿਹੜੀ ਕੁੜੀ ਹੈਗੀ ਹੈ ਲੇਡੀ ਸ਼ੇਵਦਾ ਰੂਬਨਸ, ਸ਼ੇਵਦਾ ਰੂਬਨਸ ਨੇ ਵੀ ਕਿਹਾ ਵੀ ਜਦੋਂ ਮੈਂ ਅਜੇ ਸੋਲਾਂ ਸਾਲ ਦੀ ਲੜਕੀ ਸੀ, ਮੈਂ ਵੀ ਉਹਦੇ ਜਿਹੜੇ ਧਿਆਨ ਕੇਂਦਰ ਹੈ ਉਹਦੇ ਚਲੀ ਗਈ ਮੈਡੀਟੇਸ਼ਨ ਸੈਂਟਰ ਦੇ ਵਿੱਚ ਅਤੇ ਮੈਂ ਮੈਡੀਟੇਸ਼ਨ ਕਰ ਰਹੀ ਹਾਂ, ਮੈਂ ਆਪਣੇ ਧਿਆਨ 'ਚ ਲੱਗੀ ਹੋਈ ਹਾਂ। ਉਹਨੇ ਮੈਨੂੰ ਗਲਤ ਢੰਗ ਨਾਲ ਟੱਚ ਕੀਤਾ ਅਤੇ ਹੋਰ, ਅਤੇ ਮੈਂ ਉਦੋਂ ਬਾਅਦ ਲਾਈਨ 'ਚ ਲੱਗੀ ਹੋਈ ਹਾਂ, ਲਾਈਨ 'ਚ ਲੱਗੀ ਹੋਈ ਹਾਂ ਵੀ ਮੈਂ ਆਪਣਾ ਇੱਕ ਸਵਾਲ ਪੁੱਛਣਾ ਮੇਰੀ ਆਪਣੀ ਅਧਿਆਤਮਿਕਤਾ ਬਾਰੇ, ਵੀ ਉਹਦਾ ਮੈਂ ਜਵਾਬ ਮੰਗਣਾ, ਲਾਈਨ 'ਚ ਲੱਗੀ ਹੋਈ ਹੈ। ਜਦੋਂ ਵਾਰੀ ਆਈ ਮੈਂ ਉਹਨੂੰ ਕਿਹਾ ਕਿ ਵੀ ਤੁਸੀਂ ਦੱਸੋ ਵੀ ਮੈਂ ਮੇਰੀ ਅਧਿਆਤਮਿਕਤਾ ਬਾਰੇ। ਉਹ ਕਹਿੰਦਾ ਤੈਨੂੰ ਜਿਹੜੀ ਪੂਰੀ ਆ ਗੱਲ ਹੈ ਉਹ ਉਦੋਂ ਸਮਝ ਆਊ, ਤੂੰ ਸ਼ਾਮ ਨੂੰ ਲੇਟ ਨਾਈਟ ਮੇਰੇ ਕੋਲ ਆਈਂ, ਫਿਰ ਮੈਂ ਤੈਨੂੰ ਦੱਸੂਗਾ। ਉਹਦੇ 'ਚ ਕਹਿੰਦੀ ਮੈਨੂੰ ਕਾਲਾ ਕਾਲਾ ਲੱਗਿਆ ਕੁਛ, ਅਤੇ ਮੈਂ ਕਿਉਂਕਿ ਉਹਨੇ ਮੈਨੂੰ ਟੱਚ ਵੀ ਕੀਤਾ ਹੋਇਆ ਸੀ, ਅਤੇ ਫਿਰ ਮੈਂ ਉਹਦੇ ਕੋਲ ਗਈ ਤਾਂ ਨਹੀਂ। ਮੈਨੂੰ ਬਹੁਤ ਭੈੜਾ ਲੱਗਿਆ ਵੀ ਇਹ ਜਿਹੜੇ ਬੰਦੇ ਹੈ, ਉਹਨੇ ਜਿਹੜਾ ਕਮੈਂਟ ਕਰਿਆ, ਉਹਨੇ ਕਿਹਾ ਵੀ ਜਿਹੜੇ ਮਨੁੱਖ ਗੁਰੂ ਨੇ ਉਹ ਤਾਂ ਇੱਕ ਕੰਸਟਰਕਟ ਨੇ, ਉਹ ਤਾਂ ਨਕਲੀ ਨੇ। ਮਨੁੱਖ ਗੁਰੂ ਉਹ ਤਾਂ ਨਕਲੀ ਹੈ ਜਿਹੜੇ ਇਸ ਤਰ੍ਹਾਂ ਦੇ ਗੁਰੂ ਨੇ ਬਣੇ ਹੋਏ, ਪਰ ਜਿਹੜੀਆਂ ਖੂਬਸੂਰਤ ਲੜਕੀਆਂ ਨੇ ਉਹ ਅਸਲੀਅਤ ਨੇ, ਉਹ ਰੀਅਲਟੀ ਨੇ, ਉਹ ਰੀਅਲ ਨੇ। ਸੋ ਇਹ ਉਹਨੇ ਕਿਹਾ। ਸੋ ਇਹ ਹੁਣ ਜਿਸ ਜਿਸ ਬੰਦੇ ਦਾ ਹੁਣ ਉਹਦੀਆਂ ਗਾਹਾਂ ਕੀ ਸਾਡੇ ਭਾਰਤ ਦੀ ਰਾਜਨੀਤੀ ਨਾਲ ਕੀ ਤੰਦਾਂ ਨੇ, ਉਹ ਜਦੋਂ ਕਿਤੇ ਸਾਡੇ ਕੋਲ ਆਈਆਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਹਾਲ ਦੀ ਘੜੀ ਇੰਨੀ ਖਬਰ ਹੀ ਹੈ ਵੀ ਜਿਹੜੇ ਬੰਦੇ ਅਧਿਆਤਮਿਕਤਾ ਸਿਖਾਉਂਦੇ ਆ ਉਹ ਕੀ ਕੀ ਕਰ ਕਰ ਸਕਦੇ ਆ, ਕਿੱਦਾਂ ਦੇ ਬੰਦੇ ਆ ਉਹ। ਅਗਲੀ ਗੱਲ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਭਾਰਤ ਅਤੇ ਅਮਰੀਕਾ ਦੇ ਵਿਚਕਾਰ ਜਿਹੜੀ ਵਪਾਰਕ ਡੀਲ ਦਾ ਜਿਹੜਾ ਖਾਕਾ ਜਾਰੀ ਹੋਇਆ ਹੈਗਾ, ਉਸ ਜਾਰੀ ਹੋਏ ਖਾਕੇ ਤੋਂ ਬਾਅਦ ਕਿਸਾਨ ਜਥੇਬੰਦੀਆਂ ਰੋਹ 'ਚ ਆਈਆਂ ਹੋਈਆਂ ਨੇ। ਬਾਰਾਂ ਤਰੀਕ ਨੂੰ ਤਾਂ ਉਹਨਾਂ ਨੇ ਕਰਨਾ ਹੀ ਕਰਨਾ ਇੰਡਸਟਰੀਅਲ ਸਟ੍ਰਾਈਕ ਦੇ ਨਾਲ ਆਪਣਾ ਕੁਛ ਕੰਮ, ਅਤੇ ਬਾਕੀ ਵੀ ਉਹਨਾਂ ਨੇ ਭਾਰਤ ਸਰਕਾਰ ਦੇ ਨੱਕ 'ਚ ਦਮ ਕਰ ਦੇਣਾ। ਚਾਹੇ ਪਿਊਸ਼ ਗੋਇਲ ਹੁਣ ਵੀ ਕਹੀ ਜਾ ਰਿਹਾ ਵੀ ਨਹੀਂ ਕਿਸਾਨਾਂ ਦਾ ਕੋਈ ਨੁਕਸਾਨ ਨਹੀਂ ਹੋਊਗਾ, ਪਰ ਉਹ ਕੰਧ 'ਤੇ ਲਿਖਿਆ ਪੜ੍ਹਨਾ ਜਾਣਦੇ ਹੈ। ਜੇ ਸਰਕਾਰ ਨਹੀਂ ਪੜ੍ਹ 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 ਰਹੀ ਤਾਂ ਕਿਸਾਨ ਜ਼ਰੂਰ ਪੜ੍ਹ ਰਹੇ ਹੈ, ਭਾਰਤ ਦੇ ਲੋਕ ਪੜ੍ਹ ਰਹੇ ਹੈ ਵੀ ਸਾਡੀ ਕਿਸਾਨੀ ਕਿੱਦਾਂ ਤਬਾਹ ਹੋ ਜਾਣੀ ਹੈ ਇਸ ਸਮਝੌਤੇ ਦੇ ਨਾਲ। ਲਾਸਟ ਗੱਲ, ਹਰ ਹਫਤੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਉੱਘੇ ਇਤਿਹਾਸਕਾਰ ਜਿਹੜੇ ਹੈ ਗੁਹਾ ਸਾਹਿਬ ਜਿਹੜੇ ਉਹ ਇੱਕ ਲੇਖ ਲਿਖਦੇ ਹੈਗੇ। ਉਹਨਾਂ ਨੇ ਐਤਕੀ ਜਿਹੜਾ ਲਿਖਿਆ ਹੈ ਵੀ ਕੀ ਭਾਰਤ ਹਿੰਦੂ ਪਾਕਿਸਤਾਨ ਬਣਨ ਦੇ ਰਾਹ 'ਤੇ ਪਿਆ ਹੋਇਆ, ਇਹ ਉਹਨਾਂ ਦਾ ਸਵਾਲ ਹੈ। ਇਹਦੇ 'ਚ ਕਾਫੀ ਸਾਰੀਆਂ ਗੱਲਾਂ ਉਹਨਾਂ ਨੇ ਲਿਖੀਆਂ ਨੇ। ਉਹਨਾਂ ਨੇ ਉਦਾਹਰਨਾਂ ਵੀ ਦਿੱਤੀਆਂ ਨੇ ਵੀ ਸ਼੍ਰੀਲੰਕਾ ਦੇ ਵਿੱਚ ਉੱਨੀ ਸੌ ਸੱਤਰਵਿਆਂ 'ਚ ਸ਼੍ਰੀਲੰਕਾ ਸਿੱਖਿਆ ਦੇ ਖੇਤਰ 'ਚ, ਸਿਹਤ ਦੇ ਖੇਤਰ 'ਚ, ਲਿੰਗ ਸਮਾਨਤਾ ਦੇ ਖੇਤਰ 'ਚ ਅਤੇ ਵਿਕਾਸ ਦੇ ਜਿਹੜੇ ਹੋਰ ਪੈਮਾਨੇ ਨੇ ਉਹਨਾਂ ਦੇ ਵਿੱਚ ਭਾਰਤ ਨਾਲੋਂ ਕਾਫੀ ਅੱਗੇ ਸੀ ਉੱਨੀ ਸੌ ਸੱਤਰਵਿਆਂ 'ਚ। ਪਰ ਜਦੋਂ ਉਦੋਂ ਬਾਅਦ ਅੱਸੀਵਿਆਂ ਦੇ ਵਿੱਚ ਆ ਕੇ ਸਿਨਹਾਲੀ ਬੋਧੀ ਜਿਹੜਾ ਰਾਸ਼ਟਰਵਾਦ ਹੈ ਉਹ ਇਹਨੂੰ ਆਪਣੇ ਗਲਾਫੇ 'ਚ ਲੈਂਦਾ ਹੈ ਅਤੇ ਉਸ ਤੋਂ ਬਾਅਦ ਉੱਥੇ ਜਿਹੜਾ ਹੈ ਉੱਥੇ ਖਾਨਾ ਜੰਗੀ ਸ਼ੁਰੂ ਹੋ ਜਾਂਦੀ ਹੈ ਅਤੇ ਉਹਦੇ ਨਾਲ ਜਿਹੜੇ ਸਾਡੇ ਭਾਰਤ ਦੇ ਬੰਗਲੌਰ ਅਤੇ ਹੈਦਰਾਬਾਦ ਵਰਗੇ ਜਿਹੜੇ ਸ਼ਹਿਰ ਨੇ, ਜਿਹੜੇ I T ਦੇ ਵੱਡੀ ਹੱਬ ਬਣ ਗਏ, ਦੁਨੀਆ 'ਚ ਮਸ਼ਹੂਰ ਹੋ ਗਏ, ਤਾਂ ਉਹਨਾਂ ਦਾ ਜਿਹੜਾ ਕੋਲੰਬੋ ਅਤੇ ਬਾਕੀ ਜਿਹੜੇ ਸੈਂਟਰ ਨੇ ਉਹਨਾਂ 'ਚ ਵੀ ਇਹ ਸਮਰੱਥਾ ਸੀ। ਪਰ ਉਹ ਜਿਹੜੀ ਖਾਨਾ ਜੰਗੀ ਅਤੇ ਉਹ ਜਿਹੜਾ ਬਹੁ ਰਾਸ਼ਟਰਵਾਦ ਹੈ, ਬਹੁ ਜਿਹੜਾ ਬਹੁ ਗਿਣਤੀ ਦਾ ਰਾਸ਼ਟਰਵਾਦ, ਉਸ ਨੇ ਇਸ ਗੱਲ ਨੂੰ ਦੇ ਵਿੱਚ ਉਹਨੂੰ ਲਪੇਟ 'ਚ ਲੈ ਲਿਆ ਅਤੇ ਉਹ ਬਹੁਤ ਪਿੱਛੇ ਰਹਿ ਗਿਆ ਦੇਸ਼। ਅਤੇ ਜੇ ਅਸੀਂ ਵੀ ਬਾਕੀ ਇਜ਼ਰਾਈਲ ਦਾ ਵੀ ਉਹਨਾਂ ਨੇ ਲਿਖਿਆ, ਜੇ ਭਾਰਤ ਹੁਣ ਨਾ ਸੰਭਲਿਆ, ਇਸੇ ਤਰ੍ਹਾਂ ਨਾਲ ਹਿੰਦੂ ਪਾਕਿਸਤਾਨ ਬਣਨ ਵਾਲੇ ਪਾਸੇ ਤੁਰਿਆ ਰਿਹਾ ਜਿਵੇਂ ਇਹ ਤੁਰਿਆ ਹੋਇਆ ਹੈ, ਤਾਂ ਇਹ ਬਹੁਤ ਹੀ ਪਿੱਛੇ ਰਹਿ ਜਾਣਾ ਹੈ, ਕਈ ਸਦੀਆਂ ਪਿੱਛੇ ਚਲਾ ਜਾਣਾ ਹੈ। ਇਹ ਜਿੱਥੇ ਹੋਰ ਜਾਨੀ ਮਾਲੀ ਨੁਕਸਾਨ ਹੋਣੇ ਹੈ, ਉੱਥੇ ਭਾਰਤ ਦੀ ਤਰੱਕੀ ਰੁਕ ਜਾਣੀ ਹੈ, ਗੱਲਾਂ ਜਿੰਨੀਆਂ ਮਰਜ਼ੀ ਹੋਣ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।